ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਆ ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਦੀਵਾਲੀ ਦੀ ਰਾਤ ਨੂੰ, ਬੰਦੀ ਛੋੜ ਦਿਵਸ ਦੀ ਰਾਤ ਨੂੰ ਕੀਤੀ ਹੋਈ ਭਗਤੀ ਦੇ ਫਲ ਬਾਰੇ। ਇਸ ਬਾਰੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਕੀਮਤੀ ਬਚਨ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਾਂਗੇ ਕਿ ਇਸ ਰਾਤ ਕੀਤੀ ਹੋਈ ਭਗਤੀ ਦਾ ਸਾਨੂੰ ਕੀ ਫਲ ਮਿਲਦਾ ਏ, ਇਸ ਰਾਤ ਸਾਨੂੰ ਕਿਹੜਾ ਪਾਠ ਕਰਨਾ ਚਾਹੀਦਾ ਏ ਜਾਂ ਕਿਹੜੇ ਸ਼ਬਦ ਦਾ ਜਾਪ ਕਰਨਾ ਚਾਹੀਦਾ ਏ, ਕਿੰਨਾ ਚਿਰ ਜਾਪ ਕਰਨਾ ਚਾਹੀਦਾ ਏ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸੇ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਖੁਦ ਵੀ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਸੁਣਨਾ, ਸਮਝਣਾ ਤੇ ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਖਾਸ ਕਰਕੇ ਜਿਹਦਾ ਤੁਸੀਂ ਦਿਲੋਂ ਭਲਾ ਕਰਨਾ ਚਾਹੁੰਦੇ ਹੋ ਉਹਦੇ ਤੱਕ ਇਹ ਵੀਡੀਓ ਜ਼ਰੂਰ ਭੇਜਣਾ, ਭਾਵ ਕਿ ਉਹਦੇ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰਨਾ। ਤਾਂ ਆਓ ਫਿਰ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਤੁਸੀਂ ਵੀ ਸੁਣਿਆ ਹੋਵੇਗਾ, ਕਿਹਾ ਜਾਂਦਾ ਕਿ ਦੀਵਾਲੀ ਦੀ ਰਾਤ ਨੂੰ, ਬੰਦੀ ਛੋੜ ਦਿਵਸ ਦੀ ਰਾਤ ਨੂੰ ਕੀਤੀ ਹੋਈ ਭਗਤੀ ਦਾ ਫਲ ਬਹੁਤ ਜ਼ਿਆਦਾ ਮਿਲਦਾ ਏ। ਕਹਿੰਦੇ 1.25 ਸਾਲ ਦੀ ਕੀਤੀ ਹੋਈ ਭਗਤੀ ਦੇ ਫਲ ਜਿੰਨਾ ਇੱਕ ਰਾਤ ਦੀ ਭਗਤੀ ਦਾ ਫਲ ਮਿਲਦਾ ਏ। ਤੇ ਫਿਰ ਆਪ ਸੋਚੋ ਕਿ ਇਹ ਕਿੰਨਾ ਵੱਡਾ ਦਿਹਾੜਾ ਏ, ਸਾਡੇ ਕੋਲ ਕਿੰਨਾ ਵੱਡਾ ਮੌਕਾ ਏ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਪ੍ਰਾਪਤ ਕਰਨ ਦਾ। ਪਰ ਕਈ ਭੈਣ ਭਰਾ ਕਹਿ ਰਹੇ ਨੇ ਕਿ ਸਾਡੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਆ, ਕਈ ਤਰ੍ਹਾਂ ਦੇ ਸ਼ੰਕੇ ਆ, ਦੁਵਿਧਾ ਹੈ ਕਿ ਅਸੀਂ 20 ਅਕਤੂਬਰ ਦੀ ਰਾਤ ਨੂੰ ਪਾਠ ਕਰੀਏ ਜਾਂ ਫਿਰ 21 ਅਕਤੂਬਰ ਦੀ ਰਾਤ ਨੂੰ ਪਾਠ ਕਰੀਏ। ਤਾਂ ਸੰਗਤ ਜੀ, ਜੇਕਰ ਮਨ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਸ਼ੰਕਾ ਏ, ਕੋਈ ਦੁਵਿਧਾ ਏ, ਤਾਂ ਇਹ ਸ਼ੰਕਾ ਮਨ ਵਿੱਚ ਰੱਖਣ ਦੀ ਲੋੜ ਨਹੀਂ ਆ। ਇਹ ਦੁਵਿਧਾ ਤੁਸੀਂ ਆਪ ਦੂਰ ਕਰ ਸਕਦੇ ਹੋ। ਆਪ ਸੋਚੋ ਵੀ ਜੇ ਇੱਕ ਰਾਤ ਦੀ ਕੀਤੀ ਹੋਈ ਭਗਤੀ ਦਾ ਫਲ ਇੰਨਾ ਜ਼ਿਆਦਾ ਮਿਲ ਰਿਹਾ ਏ, 1.25 ਸਾਲ ਦੀ ਭਗਤੀ ਦੇ ਫਲ ਜਿੰਨਾ ਮਿਲ ਰਿਹਾ, ਤਾਂ ਜੇਕਰ ਕੋਈ ਮਨੁੱਖ 2 ਰਾਤਾਂ ਇਸ ਦਿਨ ਨੂੰ ਮੁੱਖ ਰੱਖ ਕੇ ਭਗਤੀ ਕਰੇ ਤਾਂ ਉਹਨੂੰ ਕਿੰਨਾ ਜ਼ਿਆਦਾ ਫਲ ਮਿਲੇਗਾ। ਇਸ ਕਰਕੇ ਬਹੁਤੀਆਂ ਸੋਚਾਂ ਵਿਚਾਰਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ। ਪੂਰਾ ਸਾਲ ਆਪਾਂ ਰਾਤ ਨੂੰ ਸੌਂ ਕੇ ਹੀ ਬਤੀਤ ਕਰਦੇ ਹਾਂ। ਜੇਕਰ ਇਸ ਸਾਲ ਦੀਆਂ ਦੋ ਰਾਤਾਂ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਪਾਂ ਭੇਟ ਕਰ ਦੇਵਾਂਗੇ, ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵੀ ਕਿਰਪਾ ਕਰਨ ਲੱਗਿਆਂ ਕਮੀ ਨਹੀਂ ਛੱਡਣੀ। ਮਹਾਰਾਜ ਸੱਚੇ ਪਾਤਸ਼ਾਹ ਬੰਦੀ ਛੋੜ ਪਿਤਾ, ਮਹਾਰਾਜ ਸੱਚੇ ਪਾਤਸ਼ਾਹ ਜਦੋਂ ਦਿਆਲਤਾ ਦੇ ਘਰ ਦੇ ਵਿੱਚ ਆਉਂਦੇ ਆ, ਤਰਸ ਦੇ ਘਰ ਦੇ ਵਿੱਚ ਆਉਂਦੇ ਆ, ਤਾਂ ਫਿਰ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਛੇਵੇਂ ਪਾਤਸ਼ਾਹ ਜੀ ਦੇ ਜੀਵਨ ਬਾਰੇ ਪੜ੍ਹੀਏ ਤਾਂ ਪਤਾ ਲੱਗਦਾ ਕਿ ਮਾਤਾ ਸੁਲੱਖਣੀ ਜੀ, ਜਿਹਦੇ ਕਰਮਾਂ ਦੇ ਵਿੱਚ ਕੋਈ ਧੀ ਪੁੱਤ ਲਿਖਿਆ ਹੀ ਨਹੀਂ ਸੀ, ਜਦੋਂ ਮਹਾਰਾਜ ਜੀ ਤੋਂ ਮੰਗਿਆ ਤਾਂ ਇੱਕ ਵਾਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਕਹਿ ਦਿੱਤਾ ਕਿ ਤੁਹਾਡੇ ਕਰਮਾਂ ਦੇ ਵਿੱਚ ਕੋਈ ਧੀ ਪੁੱਤ ਲਿਖਿਆ ਹੀ ਨਹੀਂ ਆ। ਜਦੋਂ ਮਾਤਾ ਸੁਲੱਖਣੀ ਜੀ ਨੇ ਦੁਬਾਰਾ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਮੰਗਿਆ ਅਤੇ ਕਿਹਾ ਕਿ ਮਹਾਰਾਜ ਸੱਚੇ ਪਾਤਸ਼ਾਹ, ਇੱਥੇ ਉੱਥੇ ਲਿਖਣ ਵਾਲੇ ਤੁਸੀਂ ਹੋ, ਜੇ ਲਿਖਣਾ ਭੁੱਲ ਗਏ ਸੀ ਤਾਂ ਹੁਣ ਬਖਸ਼ਿਸ਼ ਦੇ ਖਾਤੇ ਦੇ ਵਿੱਚੋਂ ਦੇ ਦਿਓ। ਕਹਿੰਦੇ ਮਾਤਾ ਸੁਲੱਖਣੀ ਜੀ ਨੇ ਇੱਕ ਪੁੱਤ ਦੀ ਦਾਤ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਮੰਗੀ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤਰਸ ਦੇ ਘਰ ਦੇ ਵਿੱਚ ਆ ਕੇ ਆਪਣੇ ਬਖਸ਼ਿਸ਼ ਦੇ ਖਾਤੇ ਦੇ ਵਿੱਚੋਂ 7 ਪੁੱਤਰਾਂ ਦੀ ਦਾਤ ਮਾਤਾ ਸੁਲੱਖਣੀ ਜੀ ਦੀ ਝੋਲੀ ਦੇ ਵਿੱਚ ਪਾ ਦਿੱਤੀ। ਤਾਂ ਫਿਰ ਆਪ ਸੋਚੋ ਵੀ ਮਹਾਰਾਜ ਸੱਚੇ ਪਾਤਸ਼ਾਹ ਕਿੰਨੇ ਦਿਆਲੂ ਨੇ, ਉਹਨਾਂ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ, ਨਾ ਹੀ ਉਹ ਦੇਣ ਲੱਗਿਆਂ ਦੇਰ ਕਰਦੇ ਆ। ਜੇ ਕੋਈ ਕਮੀ ਹੈ ਤਾਂ ਉਹ ਸਾਡੀ ਭਗਤੀ ਦੇ ਵਿੱਚ ਆ। ਅਸੀਂ ਜਦੋਂ ਹੀ ਨਾਮ ਜਪਣਾ ਹੋਵੇ, ਪਾਠ ਕਰਨਾ ਹੋਵੇ, ਤਾਂ ਅਸੀਂ ਸਮਾਂ ਪਹਿਲਾਂ ਪੁੱਛਦੇ ਹਾਂ ਕਿ ਕਿੰਨਾ ਸਮਾਂ ਪਾਠ ਕਰਨਾ ਪਵੇਗਾ, ਕਿੰਨੀ ਭਗਤੀ ਕਰਨੀ ਪਵੇਗੀ। ਮਹਾਂਪੁਰਖ ਜੀ ਕਹਿੰਦੇ ਜਿੰਨਾ ਗੁੜ ਪਾਓ ਓਨਾ ਹੀ ਮਿੱਠਾ। ਜਿੰਨਾ ਹੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸੱਚਾ ਨਾਮ ਜਪ ਲਾਂਗੇ, ਉਨੀ ਮਾਲਕ ਦੀ ਕਿਰਪਾ ਹੋਵੇਗੀ। ਬਾਕੀ ਰਹੀ ਗੱਲ ਦੀਵਾਲੀ ਦੀ ਰਾਤ ਨੂੰ ਕੀਤੀ ਹੋਈ ਭਗਤੀ ਦੇ ਫਲ ਬਾਰੇ, ਤਾਂ ਮਹਾਂਪੁਰਖ ਜੀ ਕਹਿੰਦੇ 5 ਮਿੰਟ ਵੀ ਜਪ ਲਓ ਤਾਂ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਬਹੁਤ ਕਿਰਪਾ ਕਰਦੇ ਆ। ਪਰ ਆਪਾਂ ਘੱਟੋ ਘੱਟ ਸਵਾ ਘੰਟੇ ਦਾ ਨੇਮ ਤਾਂ ਜ਼ਰੂਰ ਲਈਏ। ਰਾਤ ਨੂੰ 12 ਵਜੇ ਤੋਂ ਬਾਅਦ ਸਵਾ ਘੰਟਾ, 2.5 ਘੰਟੇ ਜਿੰਨਾ ਤੁਸੀਂ ਬੈਠ ਕੇ ਜਪ ਸਕਦੇ ਹੋ, ਪੂਰੀ ਸ਼ਰਧਾ ਭਾਵਨਾ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਬੈਠਣਾ ਹੈ। ਜਿਹੜੇ ਭੈਣ ਭਰਾ ਕਹਿੰਦੇ ਵੀ ਅਸੀਂ ਇਸ ਰਾਤ ਕਿਹੜਾ ਪਾਠ ਕਰੀਏ, ਕਿਹੜੇ ਸ਼ਬਦ ਦਾ ਜਾਪ ਕਰੀਏ, ਤਾਂ ਸੰਗਤ ਜੀ ਛੇਵੇਂ ਪਾਤਸ਼ਾਹ ਜੀ ਦੇ ਜੀਵਨ ਨੂੰ ਪੜ੍ਹੀਏ ਤਾਂ ਪਤਾ ਲੱਗਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਪਜੀ ਸਾਹਿਬ ਜੀ ਦੀ ਬਾਣੀ ਅਤੇ ਇਹ ਬਾਣੀ ਦਾ ਪਾਠ ਕਰਨ ਵਾਲਿਆਂ ਦੇ ਨਾਲ ਬੜਾ ਪਿਆਰ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ, ਬਰਕਤਾਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਆਪਾਂ ਪ੍ਰਾਪਤ ਕਰ ਸਕਦੇ ਹਾਂ। ਸੋ ਇਸ ਕਰਕੇ ਬਹੁਤ ਚੰਗਾ ਹੋਵੇਗਾ ਜੇਕਰ ਆਪਾਂ ਰਾਤ 12 ਵਜੇ ਤੋਂ ਬਾਅਦ ਕੁਝ ਸਮਾਂ ਗੁਰਮੰਤਰ ਜਪ ਲਈਏ, ਮੂਲ ਮੰਤਰ ਜੀ ਦਾ ਜਾਪ ਕਰ ਲਈਏ, ਉਪਰੰਤ ਜਪਜੀ ਸਾਹਿਬ ਜੀ ਦੀ ਬਾਣੀ ਦੇ ਪਾਠ ਕਰੀਏ। ਪਰ ਜਦੋਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਹੈ ਤਾਂ ਇਹ ਧਿਆਨ ਜ਼ਰੂਰ ਰੱਖਣਾ ਹੈ ਕਿ ਇੱਕ ਮਨ ਇੱਕ ਚਿੱਤ ਹੋ ਕੇ ਪਾਠ ਕਰਨਾ, ਬਾਣੀ ਦਾ ਸ਼ੁੱਧ ਉਚਾਰਨ ਕਰਨ ਦੀ ਕੋਸ਼ਿਸ਼ ਕਰਨਾ। ਭਾਈ ਗੋਪਾਲਾ ਜੀ ਦੀ ਸਾਖੀ ਪੜ੍ਹੀਏ ਤਾਂ ਪਤਾ ਲੱਗਦਾ ਕਿ ਬਾਣੀ ਦਾ ਸ਼ੁੱਧ ਉਚਾਰਨ ਕਰਨ ਵਾਲਿਆਂ ਦੇ ਉੱਤੇ ਮਹਾਰਾਜ ਸੱਚੇ ਪਾਤਸ਼ਾਹ ਕਿੰਨੇ ਜ਼ਿਆਦਾ ਮਿਹਰਬਾਨ ਹੁੰਦੇ ਆ। ਭਾਈ ਗੋਪਾਲਾ ਜੀ ਨੇ ਮੇਰੇ ਛੇਵੇਂ ਪਾਤਸ਼ਾਹ ਜੀ ਨੂੰ ਜਪਜੀ ਸਾਹਿਬ ਜੀ ਦੀ ਬਾਣੀ ਦਾ ਸ਼ੁੱਧ ਉਚਾਰਨ ਕਰਕੇ ਸੁਣਾਇਆ, ਤਾਂ ਮਹਾਰਾਜ ਸੱਚੇ ਪਾਤਸ਼ਾਹ ਉਹਦੇ ਤੇ ਇੰਨੇ ਖੁਸ਼ ਹੋਏ, ਇੰਨੇ ਦਿਆਲ ਹੋਏ ਕਿ ਮਨ ਵਿੱਚ ਫੈਸਲਾ ਕਰ ਲਿਆ ਕਿ ਭਾਈ ਗੋਪਾਲਾ ਜੀ ਨੂੰ ਬਾਣੀ ਦੇ ਸਤਿਕਾਰ ਵਜੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਵਾਰਸ ਬਣਾ ਦੇਣਾ ਹੈ। ਆਪਣੀ ਗੁਰਤਾ ਗੱਦੀ ਭਾਈ ਗੋਪਾਲਾ ਜੀ ਨੂੰ ਦੇਣ ਨੂੰ ਤਿਆਰ ਹੋ ਗਏ। ਪਰ ਕਹਿੰਦੇ ਐਨ ਮੌਕੇ ਤੇ ਭਾਈ ਗੋਪਾਲਾ ਜੀ ਦੇ ਮਨ ਦੇ ਵਿੱਚ ਇੱਕ ਇੱਛਾ ਪ੍ਰਗਟ ਹੋ ਗਈ। ਭਾਈ ਗੋਪਾਲਾ ਜੀ ਸੋਚਣ ਲੱਗੇ ਕਿ ਜੇਕਰ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਬਾਣੀ ਪੜ੍ਹਨ ਤੋਂ ਖੁਸ਼ ਹੋਏ, ਮੈਨੂੰ ਪੁੱਛਿਆ ਕਿ ਤੈਨੂੰ ਕੀ ਚਾਹੀਦਾ ਏ, ਤਾਂ ਮੈਂ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਘੋੜਾ ਮੰਗ ਲੈਣਾ ਹੈ। ਕਹਿੰਦੇ ਜਦੋਂ ਹੀ ਭਾਈ ਗੋਪਾਲਾ ਜੀ ਦੇ ਮਨ ਦੇ ਵਿੱਚ ਘੋੜੇ ਦਾ ਫੁਰਨਾ ਆਇਆ, ਘੋੜੇ ਦੀ ਇੱਛਾ ਆਈ, ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲਈ ਸਿੱਖ ਦੇ ਮਨ ਦੀ ਇੱਛਾ ਪੂਰੀ ਕਰਨੀ ਜ਼ਰੂਰੀ ਹੋ ਗਈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਗੋਪਾਲਾ ਜੀ ਦੇ ਮਨ ਦੀ ਇੱਛਾ ਪੂਰੀ ਕੀਤੀ, ਨਹੀਂ ਤਾਂ ਆਪਣੀ ਮਰਜ਼ੀ ਦੇ ਨਾਲ ਤਾਂ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਗੁਰਤਾ ਗੱਦੀ ਹੀ ਭਾਈ ਗੋਪਾਲਾ ਜੀ ਨੂੰ ਦੇ ਦੇਣ ਲੱਗੇ ਸੀ। ਸੋ ਇਸ ਗੱਲ ਤੋਂ ਸਪਸ਼ਟ ਹੁੰਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਦਿਆਲਤਾ ਦੇ ਘਰ ਦੇ ਵਿੱਚ ਆਉਂਦੇ ਆ, ਆਪਣੀ ਖੁਸ਼ੀ ਦੇ ਨਾਲ ਕੁਝ ਦਿੰਦੇ ਆ, ਤਾਂ ਫਿਰ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਸੋ ਇਸ ਕਰਕੇ ਕੋਸ਼ਿਸ਼ ਕਰੀਏ ਕਿ ਇਹ ਮੌਕਾ ਹੱਥੋਂ ਨਹੀਂ ਜਾਣ ਦੇਣਾ। ਰਾਤ 12 ਵਜੇ ਤੋਂ ਬਾਅਦ, ਜਿਵੇਂ ਅੱਜ 20 ਅਕਤੂਬਰ ਆ, 20 ਦੀ ਰਾਤ 12 ਤੋਂ ਬਾਅਦ 21 ਅਕਤੂਬਰ ਦਾ ਦਿਨ ਚੜ੍ਹ ਜਾਣਾ ਹੈ। 20 ਦੀ ਰਾਤ ਨੂੰ ਵੀ ਭਗਤੀ ਕਰੀਏ, 21 ਦੀ ਰਾਤ ਨੂੰ ਵੀ ਭਗਤੀ ਕਰੀਏ, ਤਾਂ ਜੋ ਮਨ ਦੇ ਵਿੱਚ ਕੋਈ ਸ਼ੰਕਾ, ਕੋਈ ਦੁਬਿਧਾ ਨਾ ਰਹਿ ਜਾਵੇ ਕਿ ਕਿਹੜੀ ਰਾਤ ਭਗਤੀ ਕਰਨੀ ਸੀ। 12 ਤੋਂ ਬਾਅਦ ਸਵਾ ਘੰਟਾ, 2.5 ਘੰਟੇ, ਜਿੰਨਾ ਤੁਸੀਂ ਬੈਠ ਕੇ ਨਾਮ ਜਪ ਸਕਦੇ ਹੋ, ਭਾਵੇਂ 5-10। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤਾਂ ਸਾਡੇ ਮਨ ਦੀ ਭਾਵਨਾ ਦੇਖਣੀ ਆ। ਸੋ ਗੁਰਮੰਤਰ ਜਪੋ, ਮੂਲ ਮੰਤਰ ਜਾਪ ਕਰੋ, ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੋ। ਜੇ ਕਿਸੇ ਹੋਰ ਸ਼ਬਦ ਜਾਪ ਤੇ ਮਨ ਟਿਕਦਾ ਏ, ਕੋਈ ਹੋਰ ਬਾਣੀ ਤੁਹਾਨੂੰ ਸਰਲ ਲੱਗਦੀ ਆ, ਪੜ੍ਹਨ 'ਚ ਆਨੰਦ ਆਉਂਦਾ, ਤਾਂ ਤੁਸੀਂ ਉਹ ਵੀ ਪਾਠ ਕਰ ਸਕਦੇ ਆ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਮਨ ਦੀ ਭਾਵਨਾ ਦੇਖਦੇ ਆ, ਸਾਡੇ ਮਨ ਦੀ ਇਕਾਗਰਤਾ ਦੇਖਦੇ ਆ। ਜਿਹੜੀ ਬਾਣੀ ਤੁਹਾਨੂੰ ਸਰਲ ਲੱਗਦੀ ਆ, ਤੁਸੀਂ ਉਹ ਪਾਠ ਕਰ ਸਕਦੇ ਹੋ। ਸੋ ਆਸ ਕਰਦੇ ਹਾਂ ਕਿ ਆਪਣੀ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਾ ਲੱਗੀ ਹੋਵੇ ਜਾਂ ਮਨ ਦੇ ਵਿੱਚ ਕੋਈ ਸਵਾਲ ਰਹਿ ਗਿਆ ਹੋਵੇ ਜਾਂ ਤੁਹਾਡੇ ਸਵਾਲ ਦੇ ਕਿਸੇ ਜਾਂ ਫਿਰ ਕਿਸੇ ਸਵਾਲ ਦਾ ਜਵਾਬ ਦੇਣਾ ਰਹਿ ਗਿਆ ਹੋਵੇ, ਤਾਂ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ।